ਸਤਿ ਸ਼੍ਰੀ ਅਕਾਲ ਜੀ, ਸਾਰੇ ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਦਰਸ਼ਕੋ, ਅੱਜ ਫੇਰ ਕਾਫੀ ਦਿਨਾਂ ਬਾਅਦ ਐਡੀਟਰ ਜਿਹੜੇ ਆਪਣੇ ਹੈਗੇ SATNAM SINGH ਜੀ, ਇਹਨਾਂ ਨਾਲ ਮਿਲਣ ਦਾ ਮੌਕਾ ਮਿਲਿਆ। ਕਾਫੀ ਦਿਨਾਂ ਤੋਂ ਅੱਜ ਫਿਰ ਸਟੂਡੀਓ 'ਚ ਪਹੁੰਚੇ ਆ। ਸਭ ਤੋਂ ਪਹਿਲਾਂ ਕਰਦੇ ਹਾਂ ਦਾ ਸਵਾਗਤ। ਬਹੁਤ ਬਹੁਤ ਸਵਾਗਤ ਹੈ ਸਤਨਾਮ ਜੀ।
ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲੇ ਦਰਸ਼ਕਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਕਿ ਜਦੋਂ ਤੋਂ ਮੈਂ ਇਸ ਤਰ੍ਹਾਂ ਤੁਹਾਡੀਆਂ ਸੇਵਾਵਾਂ ਜਿਹੜੀਆਂ ਉਹਨਾਂ ਲਈ ਵਚਨਬੱਧਤਾ ਨੂੰ ਦੁਹਰਾਉਂਦਾ ਹੋਇਆ ਚੱਲਦਾ ਜਾ ਰਿਹਾ ਹੈ, ਜਿੰਨਾ ਤੁਹਾਡੇ ਵੱਲੋਂ ਮੈਨੂੰ ਸਹਿਯੋਗ ਮਿਲ ਗਿਆ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਉਹਦਾ ਧੰਨਵਾਦ ਕਰਦਾ ਵੀ ਤੁਸੀਂ ਚੈਨਲ ਨੂੰ ਬਹੁਤ ਸਤਿਕਾਰ ਦੇ ਰਹੇ ਹੋ। ਮੈਂ ਨਿਊਜ਼ ਮਗਰੋਂ ਚੱਲਦੀ ਜਾਂ ਕੋਈ ਸਮੱਗਰੀ ਚੈਨਲ ਤੋਂ, ਤੇ ਓਨਾ ਸਮਾਂ ਘੜੀ 'ਤੇ ਭੱਜਦਾ ਹੈ ਤੇ ਓਨੇ ਜਿਹੜੇ ਵਿਊਜ਼ ਜਾਂ ਸਰੋਤੇ ਦਰਸ਼ਕ ਆ ਉਹ ਨਾਲ ਜੁੜੇ ਹੁੰਦੇ ਆ।
ਸਤਨਾਮ ਜੀ, ਅੱਜ ਇੱਕ ਬਹੁਤ ਗੰਭੀਰ ਤੇ ਅਹਿਮ ਮੁੱਦਾ ਹੈ।
ਜੀ।
ਮੁੱਦਾ ਹੈ ਕਿ ਮੈਂ ਆਪਦੇ ਕਿਸੇ ਨਿੱਜੀ ਕੰਮ ਵਾਸਤੇ ਜਿਹੜਾ ਬਿਜਲੀ ਗ੍ਰਿਡ ਸਰਾਈ ਨਾਗਾ ਵਿਖੇ ਆ, ਉੱਥੇ ਆਪਦੇ ਨਿੱਜੀ ਕਿਸੇ ਕੰਮ ਵਾਸਤੇ ਗਿਆ। ਚਲੋ ਮੈਨੂੰ ਨਹੀਂ ਸੀ ਪਤਾ ਵੀ ਅੱਜ ਛੁੱਟੀ ਹੈ। ਛੁੱਟੀ ਦਾ ਦਿਨ ਹੋਣ ਕਾਰਨ ਟਾਈਮ ਕੀ ਸੀ ਸਤਨਾਮ ਜੀ? ਲਗਭਗ 11 ਵਜੇ ਦਾ, ਦਿਨ ਦਾ। 11 ਵਜੇ ਜਦੋਂ ਜਾ ਕੇ ਦੇਖਿਆ ਦਫ਼ਤਰ ਬੰਦ ਸੀ, ਛੁੱਟੀ ਸੀ, ਉਹ ਤਾਂ ਹੋਣਾ ਹੀ ਸੀ।
ਓਕੇ।
ਲੇਕਿਨ ਉੱਥੇ ਕੀ ਦੇਖਣ ਨੂੰ ਮਾਹੌਲ ਮਿਲਿਆ, ਉੱਥੇ ਕਿਤੇ ਕੋਈ ਮੈਨੂੰ ਅਵਾਰਾ ਕੁੱਤਾ ਵੀ ਨਜ਼ਰ ਨਹੀਂ ਆਇਆ, ਇੰਨਾ ਸ਼ਾਂਤ। ਉੱਥੇ ਬੜਾ ਇੱਕ ਮਨ ਨੂੰ ਮਹਿਸੂਸ ਹੋਇਆ ਵੀ ਇੱਥੇ ਕੀਮਤੀ ਸਮਾਨ ਪਿਆ, ਹਜ਼ਾਰਾਂ ਕਰੋੜਾਂ ਰੁਪਈਏ ਦਾ ਸਮਾਨ ਪਿਆ ਇੱਥੇ, ਕਿਸੇ ਵੀ ਟਾਈਮ ਕੋਈ ਵੱਡਾ ਹਾਦਸਾ ਹੋ ਸਕਦਾ ਹੈ।
ਜੀ।
ਅੱਛਾ, ਪਿਛਲੇ ਦਿਨੀ ਇੱਥੇ 2, 3, 4 ਲਗਾਤਾਰ ਚੋਰੀਆਂ ਵੀ ਹੋਈਆਂ।
ਜੀ ਜੀ।
ਆਏ ਦਿਨ ਇੱਥੇ ਚੋਰੀਆਂ ਦਾ ਸਿਲਸਿਲਾ ਜਿਹੜਾ ਹੈ ਜਾਰੀ ਹੈ।
ਹਾਂਜੀ ਜੀ।
ਅੱਛਾ, ਨਾ ਹੀ ਉੱਥੇ ਕੋਈ ਚੌਕੀਦਾਰ ਹੈ, ਨਾ ਕੋਈ ਉੱਥੇ ਕੈਮਰਿਆਂ ਦਾ ਪ੍ਰਬੰਧ ਹੈ, ਨਾ ਕੋਈ ਗੱਲ ਨਾ ਕੋਈ ਬਾਤ। ਇਹ ਸਾਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਪ੍ਰਦੀਪ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਿਣੀ ਆ, ਜੇ ਮੈਂ ਨਹੀਂ ਭੁੱਲਦਾ ਜਾਂ ਤੁਸੀਂ ਭੁੱਲ ਗਏ ਹੋ
ਜੀ,
ਉਹ ਜਿਵੇਂ ਤੁਹਾਡਾ ਸਵਾਲ ਉਹ ਗ੍ਰਿਡ ਨਹੀਂ ਹੈ, ਸਬ ਡਿਵੀਜ਼ਨ ਦਫ਼ਤਰ ਮੰਡੀ ਬਰੀਵਾਲਾ ਉਹ ਜਿਸ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਹੋਰ ਆ ਕੋਈ?
ਉਸੇ ਦੀ ਗੱਲ।
ਕਿਉਂਕਿ ਜਿਹੜਾ ਗ੍ਰਿਡ ਆ, ਗ੍ਰਿਡ ਦੇ ਵਿੱਚ ਤਾਂ ਸਿਰਫ ਖਪਤਕਾਰਾਂ ਨੂੰ ਲਾਈਟ ਆ ਨਾ ਜਿਹੜੀ, ਉਹ ਸਪਲਾਈ ਦਿੱਤੀ ਜਾਂਦੀ ਆ। ਖਪਤਕਾਰ ਜਿਹੜੇ ਉੱਥੇ ਕੇਂਦਰ ਦੇ ਵਿੱਚ ਮੌਜੂਦ ਮੁਲਾਜ਼ਮ ਰੱਖੇ ਆ। ਜੇਕਰ ਤੁਹਾਡਾ ਵਰਕਰ ਕੰਮ ਆ, ਵਰਕਰੀ ਕੰਮ ਆ, ਦਫ਼ਤਰੀ ਕੰਮ ਆ, ਉਹ ਤਾਂ ਫਿਰ ਸਬ ਡਿਵੀਜ਼ਨ ਦਫ਼ਤਰ ਦੇ ਵਿੱਚ ਗਏ ਹੋਣੇ ਉਹ ਮੇਰੇ ਖਿਆਲ 'ਚ।
ਹਾਂਜੀ, ਹਾਂਜੀ, ਦਫ਼ਤਰੀ ਕੰਮ ਸੀ, ਦਫ਼ਤਰ 'ਚ ਹੀ ਗਏ ਸੀ।
ਤਾਂ ਤੁਸੀਂ ਦਫ਼ਤਰ ਦਾ ਸਵਾਲ ਆ।
ਜੀ।
ਦੇਖੋ ਪ੍ਰਦੀਪ ਜੀ, ਮੈਂ ਇਹ ਗੱਲ ਕਹਿਣੀ ਚਾਹੁੰਦਾ ਸੀ, ਸਭ ਤੋਂ ਪਹਿਲਾਂ ਤਾਂ ਇਸ ਬਰੀਵਾਲਾ ਵਾਸੀਆਂ ਦੇ ਵਿੱਚ ਕਿੰਨੇ MC ਹੋਏ, ਕਿੰਨੇ ਪ੍ਰਧਾਨ ਹੋਏ। ਵੀ ਆਪਣੀਆਂ ਤਾਂ ਵਾਧੂ ਜਾਇਦਾਦਾਂ ਬਣਾ ਲਈਆਂ, ਸਾਰੇ ਕੰਮਕਾਜ ਕਰ ਲਏ ਜਿੰਨੇ ਵੀ ਸੀ, ਕੋਈ ਰਹੀ ਨਹੀਂ। ਸਾਰੀਆਂ ਪਾਰਟੀਆਂ ਨੇ ਮੈਂ ਕਹਿਣਾ ਤਿੰਨਾਂ ਨੂੰ ਹੀ, ਹੁਣ ਝਾੜੂ, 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 ਝਾੜੂ ਬੋਕਰ ਨੂੰ ਵੀ ਵਿੱਚ ਰੱਖੋ।
ਜੀ।
ਇਹਨਾਂ ਨੇ ਸਭ ਕੁਝ ਕਰ ਲਿਆ ਜੀ ਹੁਣ ਤੱਕ। ਵੀ ਜਿਹੜਾ ਕੰਮ ਕਰਨ ਵਾਲਾ ਸੀ ਉਹ ਅੱਜ ਤੱਕ ਨਹੀਂ ਹੋਇਆ। ਵੀ ਜਿਹੜਾ ਸਬ ਡਿਵੀਜ਼ਨ ਮੰਡੀ ਬਰੀਵਾਲਾ ਅੱਜ
ਹਾਂਜੀ।
ਇਹਨਾਂ ਦੀ ਨਲਾਇਕੀ ਅਤੇ ਨਾ ਸਮਾਜ ਸੇਵਕ ਹੋਣ ਕਰਕੇ, ਇਹਨਾਂ 'ਚ ਕਮੀ ਕਰਕੇ ਵੀ ਉਹ ਸਰਾਏ ਨਾਂਗਾ ਹੀ ਚੱਲ ਰਿਹਾ ਹੈ। ਤੇ ਜਿਹੜਾ ਇੱਥੋਂ ਦੇ ਖਪਤਕਾਰ ਆ, ਇੰਨੀਆਂ ਮੁਸ਼ਕਲਾਂ ਆਉਂਦੀਆਂ, ਮੁਲਾਜ਼ਮਾਂ ਨੂੰ ਆਉਂਦੀਆਂ, ਸਭ ਕੁਛ ਇਹਦੀਆਂ, ਉਹ ਮੈਂ ਬਾਅਦ 'ਚ ਖੁਲਾਸਾ ਕਰਦਾ ਕਿੱਥੇ ਕਿੱਥੇ ਆਉਂਦੀਆਂ। ਵੀ ਹੁਣ ਤੱਕ ਇਹ ਘਾਟ ਇਹਨਾਂ ਦੀ ਲੋਕਾਂ ਨੂੰ ਮਹਿਸੂਸ ਹੋਈ ਤੇ ਫੜੀ ਗਈ ਵੀ ਇਹ ਦਫ਼ਤਰ ਜਿਹੜਾ ਇਹ ਬਰੀਵਾਲਾ 'ਚ ਹੀ ਲਿਆਉਣਾ ਚਾਹੀਦਾ ਸੀ, ਕਿਉਂਕਿ ਸਬ ਡਿਵੀਜ਼ਨ ਬਰੀਵਾਲਾ ਦੇ ਨਾਂ ਤੇ ਚੱਲ ਰਿਹਾ ਜੀ। ਦੂਸਰੀ ਗੱਲ ਜਿਹੜੀ ਆ ਵੀ ਉਹਨੇ ਆਖਿਆ ਸੀ ਨਾ, ਨਾ ਮੈਂ ਧੋਬੀ ਦਾ ਕੁੱਤਾ ਤੇ ਨਾ ਘਾਟ ਦਾ।
ਨਾ ਘਰ ਦਾ ਨਾ ਘਾਟ ਦਾ।
ਘਾਟ ਦਾ। ਇਹ ਸਾਡੇ ਦਫ਼ਤਰ ਨਾਲ ਵੀ ਇਸ ਤਰ੍ਹਾਂ ਹੋ ਰਹੀ ਆ, ਜਿਹੜਾ ਕਿ ਸਾਡੀ ਜਿੰਦ ਜਾਨ ਆ। ਅੱਜ ਲਾਈਟ ਬਿਨਾਂ ਕੋਈ ਜਾਨਵਰ ਤੋਂ ਲੈ ਕੇ ਵਿਅਕਤੀ ਤੱਕ ਨਹੀਂ ਰਹਿ ਸਕਦਾ। ਅੱਛਾ, ਇਹ ਹੋਈ ਜਦੋਂ ਇਹਨਾਂ ਨੇ ਦਫ਼ਤਰ ਬਾਰੇ ਖਿਆਲ ਨਹੀਂ ਕੀਤਾ, ਅਗਲੇ ਪਾਸੇ ਜਿੱਥੇ ਦਫ਼ਤਰ ਚੱਲ ਰਿਹਾ ਉੱਥੇ ਨਜਾਇਜ਼ ਜਗ੍ਹਾ ਤੇ ਚੱਲ ਰਿਹਾ ਹੈ। ਅੱਛਾ, ਹੁਣ ਉੱਥੇ ਕੀ ਹੁੰਦਾ, ITI ਆ ਤੇ ਬਿਜਲੀ ਦਫ਼ਤਰ ਆ। ਚਲੋ ਗ੍ਰਿਡ ਤਾਂ ਜਿੱਥੇ ਬਣ ਗਿਆ, ਇਹਦੇ ਤੇ ਹੁਣ ਕਲਪਨਾ ਕਰਨ ਦੀ ਲੋੜ ਨਹੀਂ, ਇਹ ਠੀਕ ਵੀ ਹੋ ਗਿਆ ਤੇ ਚੱਲੀ ਵੀ ਜਾ ਰਿਹਾ, ਇਹਦੀ ਕੋਈ ਸਮੱਸਿਆ ਨਹੀਂ। ਹੁਣ ਜੇ ਚਿੰਤਾ ਦਾ ਵਿਸ਼ਾ ਹੈਗਾ ਤਾਂ ਵਿਸ਼ਾ ਹੈਗਾ ਹੈ ਸਬ ਡਿਵੀਜ਼ਨ ਬਰੀਵਾਲਾ ਦਫ਼ਤਰ। ਅੱਛਾ, ਜਿਹੜਾ ਦਫ਼ਤਰ ਆ ਉੱਥੇ ਉਹ ਕਿਉਂ ਨਹੀਂ ਕਾਸੇ ਜੋਗਾ ਰਹਿ ਗਿਆ, ਕਿਉਂ ਉਹਦੀਆਂ ਖੰਡਰ ਇਮਾਰਤਾਂ? ਅੱਜ ਤੋਂ ਥੋੜ੍ਹਾ ਚਿਰ ਬਾਅਦ 'ਚ ਤੁਸੀਂ ਦੇਖ ਲਿਓ, ਮੈਂ ਇੰਟਰਵਿਊ ਤੇ ਵਾਅਦਾ ਕਰਨਾ ਚਾਹੁੰਦਾ। ਜਿਹੜੇ ਕੋਈ ਦੋ ਚਾਰ ਮੁਲਾਜ਼ਮ ਹੈਗੇ ਆ ਨਾ ਇਹਨੂੰ ਚਲਾਉਣ ਵਾਲੇ, ਜੇ ਇਹਦੀਆਂ ਛੱਤਾਂ ਥੱਲੇ ਆਣ ਕੇ ਉਹਨਾਂ ਨਾਲ ਮਾੜੀ ਖਬਰ ਨਾ ਵੇਖਣ ਨੂੰ ਮਿਲੀ ਤਾਂ ਮੈਨੂੰ ਕਹਿ ਦਿਓ ਜੀ। ਦੂਸਰੀ ਗੱਲ ਕਾਰਨ ਇਹ ਵੀ ਜਿਹੜਾ ਇਸ ਜਗ੍ਹਾ ਤੇ ਚੱਲ ਰਿਹਾ ਸਰਦਾਰ ਹਰਚਰਨ ਸਿੰਘ ਮੁੱਖ ਮੰਤਰੀ ਪੰਜਾਬ ਸਾਬਕਾ ਦੇ ਪਰਿਵਾਰ ਨਾਲ ਸੰਬੰਧਿਤ ਜਿਹੜੀ ਜਗ੍ਹਾ ਹੈ। ਅੱਛਾ, ਜੇਕਰ ਉਹ ਜਗ੍ਹਾ ਹੀ ਉਹਨਾਂ ਦੀ, ਉਹਦੇ ਵਾਸਤੇ ਜਗ੍ਹਾ ਹੀ ਹੈ ਨਹੀਂ ਕਿ ਅੱਜ ਤੋਂ ਭਾਵੇਂ 100 ਸਾਲ ਤੱਕ ਚਲਾ ਲੈਣ, ਮੁਲਾਜ਼ਮਾਂ ਦੀਆਂ ਜਾਨਾਂ ਚਲੀਆਂ ਜਾਣ, ਉੱਥੇ ਜਾ ਕੇ ਬਿਜਲੀ ਦਫ਼ਤਰ ਦਾ ਸੁਧਾਰ ਨਹੀਂ ਹੋ ਸਕਦਾ।
ਤੇ ਸਮੱਸਿਆ ਉੱਥੇ ਇਹ ਆਉਂਦੀ ਆ ਵੀ ਜਿਹੜੀ ਸਿਕਿਉਰਿਟੀ ਦੀ ਤੁਸੀਂ ਗੱਲ ਕੀਤੀ ਵੀ ਕੋਈ ਦੇਖਣ ਨੂੰ ਨਹੀਂ ਮਿਲਿਆ, ਇਸ ਕਰਕੇ ਕਈ ਚੋਰੀਆਂ ਹੋ ਚੁੱਕੀਆਂ। ਕਿਉਂਕਿ ਇੱਥੋਂ ਦੇ ਚੋਰ ਜਿਹੜੇ ਆ ਨਾ ਸਬ ਡਿਵੀਜ਼ਨ ਬਰੀਵਾਲਾ ਦੇ, ਮੈਂ ਨਾ ਕਹੂੰਗਾ ਪੂਰੇ ਇਮਾਨਦਾਰ ਚੋਰ ਆ, ਭਾਵੇਂ ਹੋਰ ਕਿਸੇ ਤੇ ਇਮਾਨਦਾਰੀ ਨਹੀਂ, ਮੈਨੂੰ ਦੁਕਾਨਦਾਰ ਦੀ, ਮੇਰੇ ਤੇ ਨਾ ਕਰੋ, ਮੈਂ ਵੀ ਦੁਕਾਨਦਾਰ। ਪਰ ਇੱਥੋਂ ਦੇ ਜਿਹੜੇ ਚੋਰ ਆ ਉਹ ਪੂਰੀ ਤਰ੍ਹਾਂ ਇਮਾਨਦਾਰ ਆ। ਉਹ ਚੋਰੀ ਓਨੀ ਕਰਦੇ ਆ ਜਿੰਨੀ ਉਹਨਾਂ ਨੂੰ ਜ਼ਰੂਰਤ ਹੁੰਦੀ ਆ, ਫਾਲਤੂ ਨਹੀਂ ਚੋਰੀ ਕਰਦੇ।
ਆਹ ਵੀ ਠੀਕ ਹੈ।
ਪਿਛਲੇ ਦਿਨੀਂ ਗ੍ਰਿਡ 'ਚ ਚੋਰੀ ਹੋਈ ਤੇ ਉਹਨਾਂ ਨੇ ਕੁਝ ਨਹੀਂ ਛੇੜਿਆ ਇਸੇ ਦਫ਼ਤਰ 'ਚ, ਸਬ ਡਿਵੀਜ਼ਨ 'ਚ। ਉਹਨਾਂ ਨੇ ਕੁਝ ਨਹੀਂ ਛੇੜਿਆ ਜੀ, ਹਾਸੇ ਵਾਲੀ ਗੱਲ ਆ। ਜਿਹੜੇ ਲੋਕਾਂ ਦੇ ਡੈੱਡ ਮੀਟਰ ਮਹਿਕਮੇ ਨੇ ਵਾਪਸ ਕਰ ਲਈ, ਜਮ੍ਹਾਂ ਕਰ ਲਈ ਰੱਖੇ ਸੀ ਨਾ, ਉਹ ਚੋਰ ਉਹ ਲੈ ਕੇ ਹੀ ਉਹ ਗਏ।
ਸੜੇ ਹੋਏ ਮੀਟਰ।
ਹੁਣ ਪਤਾ ਨਹੀਂ ਚੋਰ ਕਬਾੜੀਏ ਸੀ ਕਿ ਨਸ਼ੇ ਲਈ ਪੈਸੇ ਥੋੜ੍ਹੇ ਚਾਹੀਦੇ ਸੀ, ਉਹ ਉਹੀ ਲੈ ਕੇ ਗਏ ਤੇ ਲਾਗੇ ਬਹੁਤ ਕੀਮਤੀ ਸਮਾਨ, LEDਆਂ, TV, ਸਾਰਾ ਕੁਝ ਰਿਕਾਰਡ ਉੱਥੇ ਪਿਆ, ਕੁਝ ਵੀ ਕਰ ਸਕਦੇ ਸੀ, ਕਿਉਂਕਿ ਉੱਥੇ ਰੋਕ ਟੋਕ ਨਹੀਂ ਹੈਗੀ। ਅੱਛਾ, ਇਮਾਨਦਾਰੀ ਚੋਰਾਂ ਦੀ ਆ ਵੀ ਜਿਹੜਾ ਹੁਣ ਤੱਕ ਸਬ ਡਿਵੀਜ਼ਨ ਬਿਜਲੀ ਦਫ਼ਤਰ ਉੱਥੇ ਅਜੇ ਵੀ ਚੱਲ ਰਿਹਾ, ਨਹੀਂ ਤਾਂ ਇਹ ਕਦੋਂ ਦਾ ਬੰਦ ਹੋ ਜਾਣਾ ਸੀ, ਹੋਰ ਜਗ੍ਹਾ ਤੇ ਹੁੰਦਾ ਤਾਂ। ਤੇ ਜੇ ਇਹ ਕੱਡਾ ਵਧੀਆ ਬਣ ਜਾਣਾ ਸੀ ਜੇ ਕਿਤੇ ਬਰਾੜਾਂ ਦੀ ਜ਼ਮੀਨ ਦੇ ਵਿੱਚ ਨਾ ਹੁੰਦਾ ਤਾਂ। ਇਹ ਦੋ ਕਾਰਨਾਂ ਕਰਕੇ ਅਜੇ ਚੱਲ ਰਿਹਾ। ਫਿਰ ਉਹਦੇ ਵਿੱਚ ਇਹ ਗੱਲ ਆਉਂਦੀ ਆ ਪ੍ਰਦੀਪ ਜੀ ਵੀ ਹੁਣ ਇਸ ਜਿਹੜਾ ਸਬ ਡਿਵੀਜ਼ਨ ਆ, ਕੋਈ ਵੀ ਚੀਜ਼ ਹੈ ਇਹ ਵਰਕ ਤੋਂ ਚੱਲਣੀ ਹੁੰਦੀ। ਇਹਦੇ ਵਿੱਚ ਕਿੰਨੇ ਆਪਾਂ ਪਿਛਲੀ ਵਾਰੀ ਦੱਸਿਆ ਸੀ, ਅੱਠ ਗ੍ਰਿਡ ਚੱਲਦੇ ਆ, 32 ਪਿੰਡ ਜਿਨ੍ਹਾਂ ਨੂੰ ਇਹ ਲਾਈਟ ਪ੍ਰੋਵਾਈਡ ਕਰਾ ਰਹੇ ਆ। ਮੁਲਾਜ਼ਮ ਜਿਹੜੇ ਆ, ਮੁਲਾਜ਼ਮਾਂ ਦੀ ਗਿਣਤੀ ਹੈਗੀ ਸਿਰਫ ਚਾਰ ਪੰਜ ਜਿਹੜੇ ਦੇਖਣ ਨੂੰ ਮਿਲੇ ਪਿਛਲੇ ਲੰਮੇ ਸਮੇਂ ਤੋਂ। ਪੁਰਾਣੇ ਰਿਟਾਇਰ ਹੋ ਗਏ, ਨਵੇਂ ਭਰਤੀ ਨਹੀਂ ਕੀਤੇ ਤੇ ਉਹ ਜਿਹੜੀ ਮੁਸ਼ਕਲ ਜਿਉਂ ਦੀ ਤਿਉਂ ਆ। ਲਾਈਟ ਦੀ ਖਪਤ ਵੱਧ ਗਈ, ਠੀਕ ਆ ਜੀ। ਇੰਨੇ ਦਾ ਜੀ ਫ੍ਰੀ ਮੀਟਰ ਆ, ਬੱਕਰੀਆਂ ਵਾਲੇ ਲਾਲੇ ਚਲਾ ਦਿਓ ਜੀ, ਇੱਧਰ ਭੇਡਾਂ ਰੱਖੀਆਂ ਜੀ, ਚੱਕ ਕੇ ਮੁਫਤ ਬਿਜਲੀ ਇੱਧਰ ਲਾ ਦਿਓ। ਅੱਛਾ, ਖਪਤ ਤਾਂ ਵੱਧ ਗਈ ਜ਼ਿਆਦਾ, ਹਾਂਜੀ, ਤੇ ਮੁਲਾਜ਼ਮ ਜਿਹੜੇ ਸੀ ਉਹ ਗਏ ਘੱਟ। ਇਸ ਕਰਕੇ ਜਿਹੜੀ ਸੀ ਇਹ ਲਾਈਟ ਦੀ ਪ੍ਰੋਬਲਮ ਆਉਂਦੀ ਆ, ਆਉਣੀ ਰਹਿਣੀ ਆ 32 ਪਿੰਡਾਂ ਨੂੰ। ਆਉਣ ਵਾਲੇ ਦਿਨਾਂ 'ਚ ਹੋਰ ਜ਼ਿਆਦਾ ਆਵੇਗੀ। ਹੁਣ ਕਣਕ ਵੱਢੀ ਦੀ ਜਾਂਦੀ, ਜੇ ਤਾਂ ਮੁਲਾਜ਼ਮ ਉਹਨੂੰ ਬੰਦ ਕਰਕੇ ਤੇ ਲਾਈਨਾਂ ਦੇ ਵਿੱਚ ਫਾਲਟ ਕੱਢਦੇ ਆ, ਫਿਕਰ ਮਾਰੇ ਵੀ ਝੋਨਿਆਂ ਮੌਕੇ ਫਾਲਟ ਨਾ ਪਵੇ, ਤੇ ਫਿਰ ਹੁਣ ਲੋਕ ਕਹਿੰਦੇ ਲਾਈਟ ਨਹੀਂ ਛੱਡਦੇ। ਅੱਛਾ, ਇੱਥੇ ਕਈ ਸਮੱਸਿਆ ਹੈ, ਲਾਈਟ ਉਹ ਕਿਸ ਤਰ੍ਹਾਂ ਛੱਡੀ ਜਾਵੇ, ਉਹ ਅਗਲਾ ਹੋਰ ਵਿਸ਼ਾ ਭਟਕ ਗਿਆ ਜਾਂਦਾ। ਹੁਣ ਰਹਿ ਗਈ ਦਫ਼ਤਰੀ ਸਿਸਟਮ ਦੀ ਗੱਲ। ਸਭ ਤੋਂ ਪਹਿਲਾਂ ਤਾਂ ਜਿਹੜੇ ਇੱਥੋਂ ਬੁੱਧੀਜੀਵੀ ਜਾਂ ਪੰਜ ਸੱਤ ਬੰਦੇ, ਜਦੋਂ ਅਸੀਂ ਉਹਨਾਂ ਨਾਲ ਰਾਏ ਕੀਤੀ ਨਾਂ ਗੁਪਤ ਰੱਖ ਕੇ, ਉਹ ਕਹਿੰਦੇ ਆ ਵੀ ਇਹ ਸਿਰਫ ਨਾ ਇਹ ਬਿਜਲੀ ਸਬ ਡਿਵੀਜ਼ਨ ਬਿਜਲੀ ਦਫ਼ਤਰ ਨੂੰ ਸੈਟਲਮੈਂਟ ਕਰਨ ਤੇ ਇਹਦੀ ਸਾਰੀ ਸਿਸਟਮ ਨੂੰ ਸੈੱਟ ਕਰਨ ਵਾਸਤੇ ਸਿਰਫ 2 ਕਨਾਲਾਂ ਜਗ੍ਹਾ ਦੀ ਜ਼ਰੂਰਤ ਹੈ ਬਰੀਵਾਲਾ ਡਿਵੀਜ਼ਨ ਦੇ ਵਿੱਚ। ਮੈਂ ਨਵੇਂ ਬਣੇ MC ਪ੍ਰਧਾਨ ਨੂੰ ਵੀ ਇਹ ਗੱਲ ਕਹੂੰਗਾ, ਕੇਵਲ ਜੀ ਨੂੰ, ਵੀ ਉਹ ਖਾਸ ਕਰਕੇ ਇੰਟਰਵਿਊ ਸੁਣ ਕੇ ਥੋੜ੍ਹਾ ਜਿਹਾ ਇੱਥੇ ਅਮਲ ਕਰਨ ਦੀ ਕੋਸ਼ਿਸ਼ ਕਰਨ, ਕਿਉਂਕਿ ਪੰਚਾਇਤਾਂ ਤੇ ਗ੍ਰਾਮ ਪੰਚਾਇਤਾਂ ਤੇ ਜਿਹੜੀਆਂ ਇਹ ਹੈਗੀਆਂ, ਇਹਨਾਂ ਦੇ ਕੋਲ ਪਾਵਰਾਂ ਬਹੁਤ ਆ। ਕਿਉਂਕਿ ਸਰਕਾਰ ਨੂੰ ਪਤਾ ਲੱਗਿਆ ਪਿਆ ਵੀ 1.5 ਸਾਲ ਰਹਿ ਗਿਆ, ਜਾਂਦੀ ਜਾਂਦੀ, ਜਾਂਦੀ ਜਾਂਦੀ ਸਰਕਾਰ ਇਹ ਕੁਛ ਵੀ ਕਰ ਲੈਣ, ਇਹਨਾਂ ਦੇ ਕੰਮ ਸਾਰੇ ਉਹਨੇ ਕਰ ਦੇਣੇ ਆ। ਤੇ ਚੁੱਪ ਕਰਕੇ ਜਗ੍ਹਾ ਜਿਹੜੀ 2 ਕਨਾਲਾਂ, ਜਿਵੇਂ ਮੈਂ ਇੱਥੋਂ ਗੱਲ ਕਰਦਾ ਵੀ ਬਾਜਾ ਰੋਡ ਆਪਾਂ ਚੱਲ ਪਏ, ਬਰੀਵਾਲਾ ਰੋਡ, ਬਰੀਵਾਲਾ ਰੋਡ ਤੋਂ ਚੱਕ ਗਾਂਧਾ ਸਿੰਘ ਵਾਲਾ ਰੋਡ ਨੂੰ ਜਾਂਦੇ ਜਦੋਂ, ਇੱਕ ਲਿੰਕ ਸੜਕ ਸੂਏ ਦੇ ਉਰਲੇ ਪਾਸੇ ਲਗਭਗ 6-7 ਕਨਾਲਾਂ ਪੰਚਾਇਤੀ ਜ਼ਮੀਨ ਜਿਹੜੀ ਉਹ ਪਈ ਆ। ਜੇਕਰ ਇਹੋ ਜਿਹੀ ਜਗ੍ਹਾ ਦਿੱਤੀ ਜਾਵੇ, ਸਿਰਫ ਜਗ੍ਹਾ ਕਿੰਨੀ ਦੇਣੀ ਆ, ਇਹਨਾਂ ਦੇ ਦਫ਼ਤਰ ਕਿੰਨੇ ਬਣਨੇ, ਮੈਂ ਉਹਦੇ 'ਚ ਧਿਆਨ ਦੇ ਦੇਣਾ ਵੀ ਜਿਹੜਾ ਇੱਕ ਕਮਰਾ ਉਹ ਤਾਂ SDM ਸਾਹਿਬ ਦਾ ਹੀ ਹੋਣਾ ਜ਼ਰੂਰੀ ਆ, ਤੇ ਚਾਰ ਜਿਹੜੇ ਆ ਉਹ ਜੇਈ ਸਾਹਿਬ ਹੀ ਇਹਨੂੰ ਚਲਾ ਰਹੇ ਆ। ਇਸ ਵੇਲੇ ਦੀ ਗੱਲ ਕਰਦਾ, ਆਪਣਾ ਕਰ ਰਿਹਾ ਪੂਰਾ ਪ੍ਰੋਪਰ ਸਟਾਫ ਦੀ। ਅੱਛਾ, ਇੱਕ ਜਿਹੜਾ ਉਹ ਕੈਸ਼ੀਅਰ ਦਾ ਹੋਣਾ ਜ਼ਰੂਰੀ ਆ ਕਮਰਾ, ਤੇ ਜਿਹੜਾ ਇੱਕ ਲੇਖਾਕਾਰ ਲਈ ਜ਼ਰੂਰੀ ਆ, ਹੈਂ। ਤੇ ਜਿਹੜਾ ਰੂਮ ਦੇ ਕਲਰਕ ਆ, ਉਹਨਾਂ ਵਾਸਤੇ ਵੀ ਤਿੰਨ ਕੁ ਜਾਂ ਦੋ ਰੂਮ ਹੋਣੇ ਚਾਹੀਦੇ ਜਿੱਥੇ ਉਹਨਾਂ ਨੇ ਸਾਰਾ ਦਿਨ ਵਰਕ ਕਰਨਾ, ਠੀਕ ਆ ਜੀ। ਤੇ ਪੰਜ ਜਿਹੜੇ ਹੈਗੇ ਆ, ਤਿੰਨ ਕੁ ਮਰਲੇ ਜਿਹੜੇ ਸਟੋਰਾਂ ਲਈ ਚਾਹੀਦੇ, ਜਿਵੇਂ ਰੱਖਿਆ ਸਮਾਨ ਜਾਂ ਲਿਆ ਕੇ ਜਮ੍ਹਾਂ ਕੀਤਾ, ਉਹਦੇ ਵਾਸਤੇ ਤਿੰਨ ਕਮਰਿਆਂ ਦੀ ਲੋੜ ਹੈਗੀ ਆ, ਹੈ ਨਾ। ਕੁੱਲ ਮਿਲਾ ਕੇ ਯਾਨੀ ਕਿ 1 ਕਨਾਲ ਜਗ੍ਹਾ ਜੇਕਰ ਮੰਡੀ ਬਰੀਵਾਲਾ ਦੇ ਸੂਝਵਾਨ MC ਤੇ ਪ੍ਰਧਾਨ ਆ, ਉਹ ਦਿੰਦੇ ਆ ਤਾਂ 2 ਕਨਾਲਾਂ, ਤੇ 2 ਕਨਾਲਾਂ ਦੇ ਵਿੱਚ ਅਜਿਹੀ ਜਗ੍ਹਾ ਜਾਂ ਜਿਵੇਂ ਵਿਸ਼ਾਲ ਸਕੂਲ ਨੂੰ ਸਾਹਮਣੇ ਆ, ਉੱਥੇ ਫਿਰ ਉਹੀ ਸਿਆਪਾ ਪੈਣਾ, ਰੌਲਾ ਬਾਪੂ ਦੀ ਰੋਟੀ ਦਾ। ਉੱਥੇ ਵੀ, ਕਿਉਂਕਿ ਪੰਚਾਇਤ ਭਾਵੇਂ ਕਿਸ ਤਰ੍ਹਾਂ ਬਣ ਗਈ, ਪਰ ਉਹ ਪੰਚਾਇਤ ਗੋਡੇ ਥੱਲੇ ਬਰਾੜਾਂ ਦੇ ਹੀ ਚੱਲਦੀ ਆ। ਉਹ ਪੰਚਾਇਤ ਤੋਂ ਨਹੀਂ ਹੋਣਾ। ਜਗ੍ਹਾ ਜਿੰਨੀ ਮਰਜ਼ੀ ਮਰਾੜਾਂ 'ਚ ਹੋਵੇ, ਪਰ ਮਰਾੜਾਂ 'ਚ ਜਿਵੇਂ ITI ਨੂੰ ਜਗ੍ਹਾ ਨਹੀਂ ਮਿਲੀ, ਕਾਮਯਾਬ ਨਹੀਂ ਹੋਈ, ਐਵੇਂ ਬਿਜਲੀ ਦਫ਼ਤਰ ਵੀ ਨਹੀਂ ਹੋਣਾ। ਜੇਕਰ ਬਿਜਲੀ ਦਫ਼ਤਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬੁਲੰਦੀਆਂ ਤੇ ਲਿਜਾਣਾ ਹੈ, ਤਾਂ ਹੋਣ ਵਾਲੀ ਜਿਹੜੀ ਪੰਚਾਇਤ ਆ, ਕੇਵਲ ਕ੍ਰਿਸ਼ਨ ਜੀ ਆ, ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਤੇ ਫਿਰ 29 ਪਿੰਡਾਂ ਦੇ ਜਿਹੜੇ ਛੋਟੇ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਆ, ਉਹਨਾਂ ਤੱਕ ਨਿਰਵਿਘਨ ਦਫ਼ਤਰੀ ਕਾਰਵਾਈ, ਲਾਈਟ ਤੇ ਜਿਹੜਾ ਸਾਰਾ ਕੁਝ ਸਿਸਟਮ ਸੈੱਟ ਹੋਣਾ ਹੈ, ਤੇ ਨਹੀਂ ਤਾਂ ਕੁਝ ਵੀ ਨਹੀਂ। ਭਾਵੇਂ ਤੁਸੀਂ ਤਾਂ ਕਹਿ ਰਹੇ ਹੋ ਨਾ ਵੀ ਬਿਜਲੀ ਦਫ਼ਤਰ 'ਚ ਚੋਰੀ ਹੋ ਸਕਦੀ, ਮੈਂ ਕਹਿੰਦਾ ਬਿਜਲੀ ਦਫ਼ਤਰ 'ਚ ਜਾਣ ਵਾਲੇ ਲੋਕਾਂ ਦੀ ਵੀ ਹੋ ਸਕਦੀ, ਜਦੋਂ ਉੱਥੇ ਹੈ ਹੀ ਕੱਖ ਨਹੀਂ ਗਾ। ਸਰਕਾਨਾ ਕੰਡੇ ਆ ਜੀ।
ਸਤਨਾਮ ਜੀ, ਜਿਵੇਂ ਤੁਸੀਂ ਸਾਰਾ ਕੁਝ ਦੱਸ ਹੀ ਦਿੱਤਾ, ਵੈਸੇ ਤਾਂ ਸਵਾਲ ਤਾਂ ਹੁਣ ਕੋਈ ਬਾਕੀ ਰਹਿ ਨਹੀਂ ਗਿਆ।
ਜੀ ਜੀ।
ਪਰ ਫਿਰ ਵੀ ਮੈਂ ਇੱਕ ਛੋਟਾ ਜਿਹਾ ਸਵਾਲ ਹੈ, ਇਸ ਵੱਲੇ ਵੀ ਜੇ ਦਰਸ਼ਕ ਗੌਰ ਕਰਨ, ਕੁਛ ਆਪਦਾ ਸੁਝਾਅ ਦੇ ਸਕਦੇ ਆ। ਜਿਵੇਂ ਤੁਸੀਂ ਕਿਹਾ ਵੀ ਬਿਜਲੀ ਬੋਰਡ ਨੂੰ 2 ਕਨਾਲਾਂ ਜਗ੍ਹਾ ਚਾਹੀਦੀ ਹੈ ਦਫ਼ਤਰ ਬਣਾਉਣ ਵਾਸਤੇ, ਉਹ ਜ਼ਿਆਦਾਤਰ ਜਿਵੇਂ ਸਰਾਏ ਨਾਗਾ ਦੇ ਨੇੜੇ ਤੇੜੇ ਮਿਲ ਜਾਏ ਜਾਂ ਬਰੀਵਾਲਾ ਦੇ ਨੇੜੇ। ਬਰੀਵਾਲਾ ਦੇ ਨੇੜੇ ਮਿਲੇ ਤਾਂ ਜ਼ਿਆਦਾ ਵਧੀਆ, ਕਿਉਂਕਿ ਕਾਗਜ਼ਾਂ ਵਿੱਚ ਤੁਸੀਂ ਦੱਸ ਹੀ ਦਿੱਤਾ।
ਹਾਂਜੀ, ਹਾਂਜੀ।
ਸਬ ਡਿਵੀਜ਼ਨ ਬਰੀਵਾਲਾ ਦੇ ਨਾਲ ਅੱਜ ਵੀ ਚੱਲ ਰਿਹਾ।
ਅੱਜ ਵੀ ਚੱਲ ਰਿਹਾ।
ਅੱਛਾ ਜੀ, ਚਲੋ ਠੀਕ ਹੈ। ਜੇ ਆਪਾਂ ਜਿਵੇਂ ਤੁਸੀਂ ਵਿਸ਼ਾਲ ਸਕੂਲ ਦੇ ਸਾਹਮਣੇ ਗੱਲ ਕੀਤੀ, ਉਹ ਪੰਚਾਇਤੀ ਜਗ੍ਹਾ ਹੈ।
ਉਹ ਜਗ੍ਹਾ ਨਹੀਂ ਦੇਣੀ ਉਹਨਾਂ ਨੇ। ਪੰਚਾਇਤੀ ਜਗ੍ਹਾ ਬਰਾੜ ਪਰਿਵਾਰ ਨਹੀਂ ਦੇਊਗਾ ਜੀ।
ਗ੍ਰਾਮ ਪੰਚਾਇਤ ਦੇ ਅੰਡਰ ਆਉਂਦੀ ਹੈ। ਪੰਚਾਇਤ ਦੀ ਜਗ੍ਹਾ, ਪੰਚਾਇਤ ਦੀ ਜਗ੍ਹਾ ਮਤਲਬ ਸਰਕਾਰੀ ਜਗ੍ਹਾ। ਓਕੇ। ਉਹ ਤਾਂ ਸਰਕਾਰ ਇਸ ਵੱਲ ਧਿਆਨ ਕਰੇ ਤੇ ਹੋ ਵੀ ਸਕਦਾ, ਬਰਾੜਾਂ ਦੀ ਕਿਹੜਾ ਆਪਦੀ ਕੋਈ ਜੱਦੀ ਪੁਸ਼ਤੀ ਜ਼ਮੀਨ ਹੈ, ਹੋ ਸਕਦਾ ਨਾ ਜੀ। ਅੱਛਾ, ਚਲੋ ਉਧਰ ਨਹੀਂ ਤੇ ਇੱਧਰ, ਇਹ ਖਾਸ ਕਰਕੇ ਜਿਵੇਂ ਤੁਸੀਂ ਦੱਸ ਹੀ ਦਿੱਤਾ ਪੰਚਾਇਤਾਂ ਨੂੰ ਤੇ ਨਾਲ ਹੀ ਕੇਵਲ ਕ੍ਰਿਸ਼ਨ ਜੀ ਨੂੰ ਜਲਦ ਤੋਂ ਜਲਦ ਇਸ ਮਸਲੇ ਵੱਲ ਧਿਆਨ ਦੇਣਾ ਚਾਹੀਦਾ ਹੈ, ਤਾਂ ਕਿ ਜਿਹੜੇ ਖਪਤਕਾਰ ਹੈ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ, ਮੁਸ਼ਕਲ ਨਾ ਆਵੇ।
ਪ੍ਰਦੀਪ ਜੀ, ਇੱਕ ਤੁਹਾਡੀ ਗੱਲ ਚੋਂ ਵੱਲੇ ਵੈਸੇ ਤੁਹਾਡੇ ਵੱਲੋਂ ਸਮਾਪਤੀ, ਮੈਂ ਜਾਂਦਾ ਜਾਂਦਾ ਛੋਟੀ ਜਿਹੀ ਇੱਕ ਹੋਰ ਇੱਕ ਸਕਿੰਟ ਲੈਣਾ ਤੁਹਾਡੇ ਤੋਂ। ਜਿਵੇਂ ਤੁਸੀਂ ਕਿਹਾ ਵੀ ਪੰਚਾਇਤੀ ਜਗ੍ਹਾ ਤੇ ਪੰਚਾਇਤਾਂ ਦਾ ਅਧਿਕਾਰ ਆ, ਜਦੋਂ ਪੰਚਾਇਤ ਹੀ ਉਹਨਾਂ ਦੀ ਬਣੀ ਆ ਤੇ ਅੱਗੇ ਕਿੰਨੀਆਂ ਪੰਚਾਇਤਾਂ ਸੀ ਇੱਥੇ? ਨੱਥੂ ਖਹਿਰਾ ਤਾਂ ਪੰਜਾਬ ਸਰਕਾਰ ਦੇ ਬਣ ਕੇ ਛੋਟੇ ਮੋਟੇ ਨੁਮਾਇੰਦੇ ਬੜ੍ਹਕਾਂ ਮਾਰਦੇ ਆ, ਤੇ ਜਿਹੜਾ ਬਰਵਾੜ ਪਰਿਵਾਰ ਆ 1978 ਤੋਂ ਲੈ ਕੇ ਤਾਂ ਦਿੱਲੀ 'ਚ ਜੜ੍ਹਾਂ ਲਾਈ ਬੈਠਾ, ਉਹਨਾਂ ਦੀ ਗੱਲ ਕਹੀ ਨੂੰ ਕੱਟਣ ਵਾਲੀ ਕਿਹੜੀ ਪੰਚਾਇਤ ਆ? ਜੇ ਸਰਾਏ ਨਾਗਾ ਦੀ ਪੰਚਾਇਤ ਹੈ ਜਾਂ ਜ਼ਿੰਮੇਵਾਰ ਆ ਜਾਂ ਕਾਨੂੰਨ ਜਾਣਦੀ ਆ, ਤੇ ਪੰਜਾਬ ਸਰਕਾਰ ਦੇ ਕੋਲੋਂ ਲੈ ਕੇ ਦੋਵੇਂ ਕੰਮ ਕਰਕੇ ਦਿਖਾ ਦੇ ਵੀ ITI ਦੀ ਜਗ੍ਹਾ ਜਿਹੜੀ ਉਹਦੇ ਨਾਂ ਹੋ ਜੇ, ਕਰੋੜਾਂ ਰੁਪਈਆ ਜਿਹੜਾ ਉਹਦਾ ਪਿਆ ਉਹਦਾ ਵਿਕਾਸ ਹੋ ਜੇ, ਬਿਜਲੀ ਦਫ਼ਤਰ ਨੂੰ ਵੀ ਕਾਇਮ ਕਰਨ ਲਈ ਕਿੰਨਾ ਪੈਸਾ ਆਇਆ ਪਿਆ। ਜੇ ਹੈ ਉਹਦੇ ਦਮ, ਮੈਂ ਕਸੂਤੀ ਥਾਂ ਤੇ ਨਹੀਂ ਕਹਿਣਾ ਚਾਹੁੰਦਾ ਜੀ, ਜੇ ਉਹਦੇ ਦਮ ਹੈ ਤਾਂ ਉਹ ਇਹ ਦੋਵੇਂ ਕੰਮ ਕਰਦੇ ਤੇ ਮੈਂ ਆਪ ਜਾ ਕੇ ਨਾ ਹਾਰ ਪਾ ਕੇ ਆਉਂਗਾ ਸਰਪੰਚ ਦੇ ਗਲ 'ਚ ਵੀ ਆਹ ਸਰਪੰਚ ਤੇ ਆਹ ਸਰਕਾਰ, ਇਹ ਠੋਕ ਕੇ ਕੰਮ ਕਰਦੀ, ਕਿਸੇ ਤੋਂ ਡਰਦੀ ਨਹੀਂ। ਪਰ ਇਹ ਚੱਡਿਆਂ 'ਚ ਪੂਛਾਂ ਬਾਈ ਜੀ, ਸਰਾਏ ਨਾਗਾ ਰਹਿ ਕੇ ਨਾ ਜਗ੍ਹਾ ਮਿਲਣੀ, ਨਾ ਵਿਕਾਸ ਹੋਣਾ, ਨਾ ITI ਦਾ ਹੋਣਾ ਤੇ ਨਾ ਸਬ ਡਿਵੀਜ਼ਨ ਬਰੀਵਾਲਾ ਬਿਜਲੀ ਦਫ਼ਤਰ ਦਾ ਵਿਕਾਸ ਹੋਣਾ।
ਬਹੁਤ ਬਹੁਤ ਧੰਨਵਾਦ ਸਤਨਾਮ ਜੀ।
ਹਾਂਜੀ, ਹੁਣ ਧੰਨਵਾਦ।
ਦਰਸ਼ਕੋ, ਆਪਦੇ ਆਪਦੇ ਨਾਲ ਜਿਹੜੇ ਸੁਝਾਅ ਹੈ ਕਮੈਂਟਾਂ ਰਾਹੀਂ ਜ਼ਰੂਰ ਸਾਨੂੰ ਦੇ ਦਿਆ ਕਰੋ ਵੀ ਅਸੀਂ ਸਬ ਡਿਵੀਜ਼ਨ ਬਰੀਵਾਲਾ ਦਾ ਮੁੱਦਾ ਜਿਹੜਾ ਇਹ ਚੱਕਿਆ, ਉਸ ਮੁੱਦੇ ਤੇ ਅਸੀਂ ਵਿਚਾਰ ਚਰਚਾ ਕੀਤੀ ਹੈ। ਤੁਹਾਡੇ ਕੀ ਵਿਚਾਰ ਹੈ, ਕਮੈਂਟਾਂ ਰਾਹੀਂ ਆਪਦੀ ਰਾਏ ਜ਼ਰੂਰ ਦੇ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।